ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਭਾਜੀ ਜਸਪਾਲ ਸਿੰਘ ਹੋਰਾਂ ਦੇ ਕੋਲੇ ਆਏ ਹਾਂ ਦੋਸਤੋ, ਤੇ ਪਸ਼ੂ ਅੱਜ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੋ ਦਿਖਾ ਦਾਂਗੇ। ਇੱਕ ਵਹਿੜ ਦਿਖਾਵਾਂਗੇ, ਬਿਲਕੁਲ ਤਾਜ਼ੀ ਅੱਗੇ ਸੂਣ ਵਾਲੀ ਆ, ਕਿੰਨਾ ਕੁ ਸਮਾਂ ਅੱਗੇ ਲੈ ਜਾਂਦੀ ਆ ਉਹ ਪੂਰੀ ਗੱਲਬਾਤ ਕਰਾਂਗੇ। ਇੱਕ ਮੱਝ ਜਿਹੜੀ ਆ ਦੋਸਤੋ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਹੈ ਜੀ, ਉਹ ਵੀ ਤਿਆਰੀ ਦੇ ਵਿੱਚ ਆ। ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਪਸ਼ੂ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਜਿਹੜਾ ਤੁਸੀਂ ਦੋਸਤੋ ਲਾਸਟ ਤੱਕ, ਐਂਡ ਤੱਕ ਜ਼ਰੂਰ ਦੇਖ ਲਿਓ, ਤਾਂ ਜੋ ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਹੈ ਜੀ। ਤੇ ਤਰਨਤਾਰਨ ਸਾਹਿਬ ਤੋਂ ਨਾਰਮਲੀ ਪਤਾ ਹੈ ਵੀਰਾਂ ਨੂੰ ਵੀ ਘੱਟੋ ਘੱਟ ਵੀ 10 ਕੁ ਕਿਲੋਮੀਟਰ ਦੀ ਦੂਰੀ ਹੈਗੀ ਆ। ਤੇ ਗੱਲਬਾਤ ਆਪਾਂ ਭਾਜੀ ਜਸਪਾਲ ਸਿੰਘ ਹੋਰਾਂ ਦੇ ਨਾਲ ਕਰਦੇ ਹਾਂ। ਨੰਬਰ ਜਿਹੜੇ ਆ ਦੋਸਤੋ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਜਸਪਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ।
ਕਿਰਪਾ ਜੀ, ਕਿਰਪਾ ਮਹਾਰਾਜ ਜੀ।
ਚਲੋ ਠੀਕ ਹੈ। ਤੇ ਭਾਜੀ ਅੱਜ ਪਸ਼ੂ ਆਪਣੇ ਕੋਲ ਦੋ ਨਗ ਵਿਕਾਊ ਆ।
ਹਾਂਜੀ, ਦੋ ਹੈ ਜੀ।
ਇੱਕ ਤਾਂ ਵਹਿੜ ਆ ਗਈ ਆਪਣੇ ਕੋਲ, ਇੱਕ ਮੱਝ ਆਪਣੇ ਕੋਲ ਹੈਗੀ।
ਹਾਂਜੀ ਹਾਂਜੀ।
ਤੀਜੇ ਸੂਬੇ ਦੇ ਵਿੱਚ ਮੱਝ ਸੂਣ ਜਾ ਰਹੀ ਹੈ?
ਹਾਂ, ਮੱਝ ਵੀ ਤੀਜੇ ਸੂਏ ਸੂਣ ਵਾਲੀ ਆ। ਇਹ ਗਊ ਦੂਜੇ ਸੂਏ ਆ ਜੀ।
ਤੀਜੇ ਸੂਬੇ ਸੂਣ। ਠੀਕ ਹੈ ਜੀ, ਠੀਕ ਆ।
ਇਹ ਵੈੜ। ਹਾਂਜੀ ਹਾਂਜੀ।
ਤੇ ਇਸ ਵਹਿੜ ਦੀ ਜੇਕਰ ਭਾਜੀ ਆਪਾਂ ਗੱਲ ਕਰੀਏ ਤੇ ਕੀ ਡਿਟੇਲ ਆ?
ਡਿਟੇਲ ਇਹਦੀ ਗੱਭਣ ਹੈ ਜੀ। ਬਹੁਤ ਠੰਡੀ ਧੀਰੀ ਬਹੁਤ ਜ਼ਿਆਦੀ ਆ, ਠੀਕ ਹੈ ਜੀ। ਤੇ ਮੰਨ ਲਓ ਭਾਵੇਂ ਇੱਦਾਂ ਵੀ ਬਹੁਤ ਜ਼ਿਆਦਾ ਸੀਲ ਸਲੱਗ ਤੇ ਬਹੁਤ ਢਿੱਲਾ ਢੁੱਲਾ ਜਿਹਾ ਬਹੁਤ ਜਾਇਦਾ ਵੀ ਕਾਫੀ।
ਦਿਨ ਹਜੇ ਲੈ ਜੂਗੀ ਆ?
ਦਿਨ ਇਹ ਮੇਰਾ ਹਫ਼ਤੇ ਤੋਂ ਬਾਹਰ ਹੀ ਖੜੂਗੀ।
ਹਫ਼ਤੇ ਤੋਂ ਬਾਹਰ।
ਹਾਂ, 10 ਕੁ ਦਿਨ ਲਗਭਗ ਲੈ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ। ਪਰ ਸੀਲ ਸਲੱਗ ਤੇ ਠੰਡੀ ਬਹੁਤ ਜ਼ਿਆਦੀ ਆ, ਠੰਡੀ ਵੱਲੋਂ ਤੇ ਗੱਲਾਂ ਹੀ ਗਾਣੀਆਂ ਜੀ।
ਲਓ ਵੀ ਦੋਸਤੋ, ਲਓ ਵੀ ਕਰੋ ਚੈੱਕ। ਠੀਕ ਆ, ਸੀਲ ਸਾਊ ਪੂਰੀ ਆ। ਸੂਆ ਦੂਜਾ ਸੂਣਾ ਨਾ ਜੀ?
ਹਾਂਜੀ, ਦੂਜੇ ਦੂਜੇ ਸੂਏ।
ਦੂਜੇ ਸੂਬੇ ਆ, ਠੀਕ ਆ। ਤੇ ਬਾਕੀ ਥਣ ਲੇਵਾ ਜਿਹੜਾ ਦੋਸਤੋ ਸੋਹਣਾ ਬਣਾਉਂਦੀ ਪਈ ਹੈ, ਠੀਕ ਆ। ਹਜੇ ਘੱਟੋ ਘੱਟ ਵੀ ਜੇਕਰ 10 ਦਿਨ ਨਹੀਂ ਸੂੰਦੀ ਗਈ ਤੇ ਤੁਸੀਂ ਐਸਟੀਮੇਟ ਲਗਾ ਸਕਦੇ ਹੋ ਵੀ ਹਵਾਨਾ ਖੁੱਲ੍ਹਾ ਬਣਾਊਗੀ। ਤੇ ਕੋਈ ਰਿਕਾਰਡ ਭਾਜੀ ਇਹਦਾ ਪਹਿਲੇ ਸੂਬੇ ਕੋਈ ਦੁੱਧ ਦਾ ਜੀ?
ਰਿਕਾਰਡ ਜੋ 15 ਕੁ ਲੀਟਰਾਂ ਕਹਿੰਦੇ ਆ ਪਹਿਲੇ ਸੂਏ ਚ ਹੋਇਆ, ਤੇ ਹੁਣ ਗਾੜੀ ਦੇ ਜੀ ਸੇਵਾ ਦਾ ਦੁੱਧ ਜੀ।
ਪਹਿਲਣ ਦੇ ਥੱਲੇ। ਬਿਲਕੁਲ
ਹਾਂਜੀ, ਇਸ ਟਾਈਮ 20 ਵੀ ਦੇ ਸਕਦੀ ਆ ਤੇ 14 ਵੀ ਦੇ ਸਕਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਇਹ ਤਾਂ ਅਗਲੇ ਆਪਣੇ ਸੇਵਾ ਤੇ ਡਿਪੈਂਡ ਹੈ ਜੀ ਕਿਸੇ ਦੇ, ਜਿੰਨੀ ਕੋਈ ਸੇਵਾ ਕਰ ਲੂ ਓਨਾ ਦੁੱਧ ਚੋਲੂ। ਗਾਂ ਬਾਕੀ ਤੁਹਾਨੂੰ ਪਤਾ ਦੁੱਧ ਵਾਲੀ ਆ।
ਬਿਲਕੁਲ ਜੀ।
ਹਾਂਜੀ ਹਾਂਜੀ। ਇਹ ਤਾਂ ਨੋਰਮਲੀ ਦੁੱਧ ਤੁਹਾਨੂੰ ਪਤਾ।
ਲਓ ਵੀ ਭਰਾਵੋ, ਥਣ ਤੁਹਾਨੂੰ ਬਿਲਕੁਲ ਵੇਖੋਗੇ ਤੁਸੀਂ, ਬਿਲਕੁਲ ਐਨ ਮੁੱਠੀ ਵਾਲਾ ਥਣ। ਤੇ ਚਵਾਈ ਆ ਜਿਹੜੀ ਦੋਸਤੋ ਲੰਬਾ ਥਣ ਸੋਹਣੀ ਕਰਾ ਦਿੰਦੇ ਹੁੰਦੇ ਆ। ਬਾਕੀ ਮੈਂ ਤੋਰ ਕੇ ਇੱਕ ਵਾਰੀ ਤੁਹਾਨੂੰ ਜਿਹੜਾ ਭਾਜੀ ਨੂੰ ਕਹਿੰਦੇ ਵੀ ਖੋਲ ਕੇ ਚੰਗੀ ਤਸੱਲੀ ਨਾਲ ਦਿਖਾਉਣੇ ਆਪਾਂ, ਠੀਕ ਆ। ਡੱਬੀ HF ਵਹਿੜ ਆ ਦੋਸਤੋ, ਜਿੱਦਾਂ ਦੀ ਫਾਰਮ ਦੀ ਵਹਿੜ ਆਪਾਂ ਦੇਖਦੇ ਹਾਂ। ਤੇ ਫੁੱਲ ਹਾਈਟ ਆ, ਲੈਂਥ ਲੰਬਾਈ ਤੁਸੀਂ ਵੇਖੋਗੇ ਤੇ ਪੂਰੀ ਆ, ਠੀਕ ਆ। ਕੱਦ ਕਾਠੀ ਉੱਚਾ ਪੂਰਾ। ਆਹ ਦੇਖੋ ਜੀ, ਠੀਕ ਆ। ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਕਿਸਾਨ ਵੀਰੋ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਤੇ ਥਣ ਥੁਣ ਤੁਸੀਂ ਵੇਖੋ ਆ, ਵਿੱਥ ਵਿਰਲ ਮਗਰਲੇ ਤੇ ਅਗਲੇ ਥਣਾਂ ਦਾ ਗੈਪ ਵੇਖ ਲਓ। ਹਜੇ ਬਣਦੀ ਬੁਣਦੀ ਆ, ਕਿਉਂਕਿ 15 ਕੁ ਲੀਟਰ ਪਹਿਲੇ ਸੂਏ ਦੁੱਧ ਚਵਾਇਆ ਇਹਨੇ, ਤੇ ਇਸ ਵਾਰ ਤੁਹਾਨੂੰ ਦੱਸ ਦਿੱਤਾ ਭਾਈ ਨੇ 20 ਤੇ ਵੀ ਜਾ ਸਕਦੀ ਹੈ ਸੇਵਾ ਤੇ, ਤੇ 15 14 ਤੇ ਵੀ ਰਹਿ ਸਕਦੀ ਹੈ, ਠੀਕ ਆ। ਬਾਕੀ ਸੇਵਾ ਦਾ ਦੁੱਧ ਆ, ਜਿਹੋ ਜਿਹਾ ਹਵਾਨਾ ਸਟਰਕਚਰ ਇਸ ਵੈੜ ਦਾ ਲੱਗਾ, ਆਸ ਕਰ ਸਕਦੇ ਆ ਵੀ ਸੋਹਣੀ ਚਵਾਈ ਕਰਾ ਦੂਗੀ, ਠੀਕ ਆ। ਆ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਆਹ ਕਰੋ ਚੈੱਕ ਜੀ।
ਬਾਕੀ ਠੰਡੀ ਸੀ ਲੋ ਜੀ, ਭਾਵੇਂ ਇੱਦਾਂ ਬਹਿ ਜਾਓ ਥੱਲੇ ਵੀ। ਠੰਡੀ ਇਦਾਂ ਵੀ।
ਆਹ ਦੇਖੋ ਜੀ, ਲਓ ਵੀ ਪੂਰੀ ਤਸੱਲੀ ਵਾਲੀ ਹੈ।
ਮੈਂ ਨਾ ਪੂਰੀ ਪੂਰੀ ਐ ਹਿਲਦੀ ਨੀ ਕਿਤੇ, ਧੱਕੇ ਮਾਰੇ ਨੀ ਹਲਦੀ ਵਾਲੇ ਜੋ ਇਹ 10 ਦਿਨ ਸੂਣ ਚ ਰਹਿਣ ਡਏ ਆ ਤੇ ਪਰ ਸੀਲ ਸਲਾ ਕੇ ਤਾਂ ਆ, ਕਹਿਣ ਵਾਲੀ ਗੱਲ ਹੀ ਕੋਈ ਨੀ।
ਆਹ ਲਓ।
ਲੋ
ਇੰਨੇ ਚਿਰ ਤਾਂ ਭਾਜੀ ਬੈੜ ਛਾਲ ਮਾਰ ਕੇ ਉਹ ਚਲੀ ਜਾਂਦੀ ਹੈ।
ਮੈਂ ਨਾ ਜਿਹੜੀ ਮਾਰਦੀ ਛਾਲ ਜੀ, ਇਹਦੇ ਭਾਵੇਂ ਉੱਤੇ ਬਹਿ ਜਾਓ। ਆਹੋ।
ਲਓ ਵੀ ਭਰਾਵੋ, ਇਹ ਸੀਲ ਸਾਊ ਪਸ਼ੂ ਦੀ ਨਿਸ਼ਾਨੀ ਹੁੰਦੀ ਆ ਵੀ ਚਵਾਈ ਦੋਸਤੋ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਵੱਡੇ ਭੈਣ ਭਰਾ, ਕੋਈ ਵੀ ਲੇਡੀਜ਼, ਇਹੋ ਜਿਹੇ ਪਸ਼ੂਆਂ ਦੀ ਆਪਾਂ ਚਵਾਈ ਕਰ ਸਕਦੇ ਹਾਂ। ਤੇ ਬਾਕੀ ਤਸੱਲੀ ਟਿੱਪ ਕੇ ਆਪਦੀ ਜ਼ਰੂਰ ਕਰਕੇ ਲੈ ਕੇ ਜਾਇਓ ਘਰੋਂ, ਠੀਕ ਹੈ ਜੀ। ਆਹ ਵੇਖੋ, ਠੀਕ ਹੈ ਭਾਜੀ, ਕਿੰਨੀ ਕੁ ਡਿਮਾਂਡ ਇਹਦੀ ਫਿਰ?
ਡਿਮਾਂਡ ਇਹਦੇ ਜੀ ਨਾ ਇਹਦਾ 65 ਮੰਗਣਾ, ਨਾ ਇਹਦਾ 60 ਮੰਗਣਾ ਜੀ।
ਹਾਂਜੀ,
ਠੀਕ ਆ, ਆਪਾਂ 50,000 ਤੋਂ ਵੀ ਇਹਦਾ ਮਾਨਤਾਨ ਕਰ ਦਿਆਂਗੇ ਜੀ।
50 ਚੋਂ, ਠੀਕ ਹੈ ਜੀ।
ਹਾਂ, 50 ਚੋਂ ਮਾਨਤਾਨ ਕਰ ਦਿਆਂਗੇ। ਹਾਂਜੀ
ਫੁੱਲ ਵੱਡੇ ਕੱਦ ਕਰਦੀ ਹੈ ਭਰਾਵੋ, ਤੇ 50,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਆਹ ਵੇਖੋ ਹਾਈਟ ਲੈਂਥ ਵੇਖੋ, ਲੰਬਾਈ ਵੇਖੋ, ਵੀ ਕੋਈ ਇਕੱਲੀ ਕਹਿਣ ਦੀ ਗੱਲ ਨਹੀਂ ਹੈਗੀ ਵੀ ਤੁਸੀਂ ਇੱਥੇ ਆ ਕੇ ਘਰੇ ਵਿਜ਼ਿਟ ਕਰਨੀ ਹੈਗੀ ਆ। ਤੇ ਆਹ ਦੇਖੋ 50,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਫੁੱਲ ਵੱਡੀ ਵਹਿੜ ਜਿਹੜੀ ਆ ਤੁਹਾਨੂੰ 50,000 ਦੇ ਵਿੱਚ ਮਿਲਦੀ ਆ, ਵਿੱਚੋਂ ਮਾਨਤਾਨ ਜਿੰਨਾ ਵੀ ਹੋਇਆ ਦੋਸਤੋ, ਗੁੰਜਾਇਸ਼ ਜਿੰਨੀ ਕੁ ਹੋਈ ਉਹ ਜ਼ਰੂਰ ਕੱਢ ਦਿੱਤੀ ਜਾਊਗੀ, ਠੀਕ ਆ। ਤੇ ਬਾਕੀ ਭਾਜੀ ਟਿੱਪ ਕੇ ਤੁਸੀਂ ਤਾਂ ਚਲੋ ਪੁਰਾਣਾ ਵਪਾਰ ਦਾ ਕੰਮ ਆ।
ਹਾਂਜੀ ਹਾਂਜੀ, ਅਸੀਂ ਬਿਲਕੁਲ ਜੀ ਟਿੱਪ ਕੇ ਤਸੱਲੀ ਕਰਕੇ ਲਿਆਂਦੀ ਆ ਜੀ। ਅਸੀਂ ਵੀ ਪੈਸੇ ਦੇ ਗਏ, ਆਪਾਂ ਕਿਹੜਾ ਵੀ ਉੱਦਾਂ ਆਏ ਆ।
ਬਿਲਕੁਲ ਜੀ,
ਹਾਂਜੀ, ਤੇ ਅਗਲੇ ਜਿਹਨੇ ਵੀਰ ਨੇ ਖਾਣੀ ਆ, ਉਹ ਵੀ ਆ ਕੇ ਮੰਨ ਲਓ ਟਿੱਪ ਕੇ ਆਪਦੀ ਤਸੱਲੀ ਕਰਕੇ ਖਾ ਸਕਦਾ ਜੀ।
ਹਾਂਜੀ, ਬਿਲਕੁਲ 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 ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਤਾਂ ਵੈੜ ਸੀਗੀ ਬਾਈ ਜਸਪਾਲ ਸਿੰਘ ਹੋਰਾਂ ਦੇ ਕੋਲ ਵਿਕਾਊ। ਇੱਕ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੇ ਆ, ਠੀਕ ਹੈ ਜੀ, ਉਹ ਵੀ ਬਿਲਕੁਲ ਦਿਨ ਤਾਂ ਸੇਮ ਹੀ ਲਿਜਾਂਦੀ ਹੈ, ਬਾਕੀ 10 ਕੁ ਦਿਨ ਲੈ ਜੇ ਜਾਂ 15 ਲੈ ਜੇ। ਤੇ ਆਹ ਮੂੰਹ ਮੱਥਾ ਵੇਖੋ ਇੱਕ ਵਾਰੀ ਜੀ। ਸੂਆ ਭਾਜੀ ਫਿਰ ਕਿੰਨਵਾਂ ਸੂਣ ਜਾ ਰਹੀ ਇਹ ਮੱਝ?
ਇਹ ਤੀਜੇ ਸੂਏ।
ਤੀਜੇ ਸੂਏ ਆ, ਠੀਕ ਆ।
ਹਾਂਜੀ
ਤੇ ਕੱਦ ਕਾਠ ਦਾ ਮੈਨੂੰ ਤਾਂ ਵੈੜ ਤੋਂ ਵੀ ਉੱਚਾ ਹੈ ਜੀ।
ਹਾਂਜੀ ਹਾਂਜੀ
ਆਹ ਵੇਖੋ, ਹੈਂ, ਆਹ ਪੁੱਠਾ ਪਾਠਾ ਵੇਖੋ ਦੋਸਤੋ, ਚੜਾਈ ਤੇ ਫੁੱਲ ਵਜਨ ਵਾਲੀ ਆ ਤੇ ਵੱਡੀ ਮੱਝ ਆ, ਠੀਕ ਆ। ਕੱਦ ਕਾਠ ਦੀ ਵੱਡੀ ਆ, ਸੂਆ ਤੀਜਾ ਸੂਣਾ, ਤੇ ਦਿਨ ਲੈ ਜੂ ਅਜੇ 10 15 ਜੀ,
ਹਾਂਜੀ ਹਾਂਜੀ, ਲੈ ਜਾਣੇ 15 ਦਿਨ ਲੈ ਜਾਣੇ ਜੀ।
15 ਕੁ ਦਿਨ ਲੈ ਜੂਗੀ।
ਹਾਂਜੀ।
ਠੀਕ ਹੈ ਭਾਜੀ, ਦਿਖਾਈਏ ਵੀ ਖੋਲ੍ਹ ਕੇ ਜੀ।
ਸੋ ਕਾਫੀ ਵਧੀਆ ਬਾਡੀ ਬਣਤਰ ਆ ਦੋਸਤੋ, ਵੇਖੋਗੇ ਤੁਸੀਂ ਬੈਕ ਸਾਈਡ ਤੋਂ ਤੇ ਪੁੱਠੇ ਪੱਠੇ ਦੀ ਚੜਾਈ ਪੂਰੀ ਹੈਗੀ ਆ, ਥੱਬਿਆਂ ਤੇ ਥੱਬੇ ਆਪਾਂ ਕਹਿੰਦੇ ਆ ਵੀ ਜਦੋਂ ਇਹੋ ਜਿਹੇ ਪਿੱਠ ਪੁੱਠੇ ਵਾਲੀਆਂ ਮੱਝਾਂ ਆਪਾਂ ਦਿਖਾਉਣੇ ਆ ਤੁਹਾਨੂੰ। ਉਚਾਈ ਵੇਖੋਗੇ ਤੁਸੀਂ ਬਿਲਕੁਲ ਤੇ ਬੰਦੇ ਜਿੱਡੀ ਇਹ ਜਿਹੜੀ ਦੋਸਤੋ ਮੱਝ ਆ, ਠੀਕ ਆ। ਉਚਾਈ ਪੂਰੀ ਆ, ਲੰਬਾਈ ਪੂਰੀ ਆ, ਥਣ ਥੁਣ ਦਾ ਸਾਈਜ਼ ਸੋਹਣਾ ਹੈਗਾ, ਠੀਕ ਆ। ਆਹ ਕਰੋ ਚੈੱਕ ਫੇਸ ਕੁਆਲਿਟੀ। ਠੀਕ ਆ ਭਾਜੀ ਜਸਪਾਲ ਸਿੰਘ ਜੀ, ਕਿੰਨੀ ਕੁ ਡਿਮਾਂਡ ਆ ਫਿਰ ਇਸ ਮੱਝ ਦੀ?
ਇਹਦੀ 1,25,000 ਰੁਪਇਆ ਡਿਮਾਂਡ ਹੈ ਜੀ।
1,25,000।
ਹਾਂਜੀ, ਕੋਈ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਜਿਹੜਾ ਕਹੂਗਾ ਵੀਰ ਭਰਾ।
ਠੀਕ ਹੈ।
ਉਦੋਂ ਸਾਡੇ ਕਹੂਗਾ।
ਠੀਕ ਆ, ਬਿਲਕੁਲ। ਜਿਹੜੀ ਦੋਸਤੋ ਅੱਜ ਬਾਜ਼ਾਰ ਨੂੰ ਵੇਖਦੇ ਹੋਏ ਤੁਸੀਂ ਜ਼ਰੂਰ ਐਸਟੀਮੇਟ ਲਗਾ ਸਕਦੇ ਹੋ। ਬਾਹਰ ਅੰਦਰ ਕੋਈ ਵੀ ਵੀਰ ਆ, ਸਾਰੇ ਤੁਸੀਂ ਸਿਆਣੇ ਹੋ, ਬਾਹਰ ਅੰਦਰ ਤੁਰੇ ਫਿਰਦੇ ਹੋ। ਨਾਰਮਲ ਇਹੋ ਜਿਹੀ ਮੱਝ ਤੁਸੀਂ ਜਿਹੜੀ ਹੈ ਦੋਸਤੋ ਵੇਖੋਗੇ ਤਾਂ ਹੋ ਸਕਦਾ ਵੀ 1.25 ਲੱਖ ਤੋਂ ਉੱਪਰ ਵੀ ਹੋਵੇ, ਪਰ 1.25 ਲੱਖ ਡਿਮਾਂਡ ਆ, ਵਿੱਚੋਂ ਮਾਨਤਾਨ ਜਿਹੜਾ ਹੈਗਾ ਕਿਸੇ ਵੀਰ ਦਾ ਘਰ ਆਇਆਂ ਦਾ, ਉਹ ਭਾਜੀ ਜਸਪਾਲ ਸਿੰਘਾਂ ਦੇ ਵਿੱਚ ਜ਼ਰੂਰ ਆਪਾਂ ਕਰਾਂਗੇ, ਠੀਕ ਹੈ ਜੀ। ਮਾਨਤਾਨ ਜਿਹੜਾ ਦੋਸਤੋ ਖੁੱਲ੍ਹਾ ਕੀਤਾ ਜਾਵੇਗਾ ਦੂਰੋਂ ਨੇੜੇ ਤੁਹਾਡੇ ਘਰ ਪਹੁੰਚਿਆਂ ਦਾ। ਆਹ ਦੇਖੋ ਜੀ।